ਸ਼੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਦੇ ਸਹਿਯੋਗ ਦੇ ਸਦਕਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿੱਚ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਇੱਕ ਸੌ ਪੰਜਾਹ ਤੋਂ ਵੱਧ ਲੋਕਾਂ ਨੇ ਅੱਖਾਂ ਦਾ ਚੈੱਕਅਪ ਕਰਵਾਇਆ। ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਚਲਾ ਰਹੇ ਨੌਜਵਾਨ ਸਮਾਜ ਸੇਵਕ ਪੰਕਜ ਲੇਹਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਅੱਖਾਂ ਦਾ ਚੈੱਕਅਪ ਕੈਂਪ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਅਤੇ ਨਿਸ਼ਕਾਮ ਕੀਰਤਨੀ ਜਥੇ ਦੇ ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ ਹੈ, ਜਿਸ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕਰਕੇ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਹਨ। ਵੇਖੋ tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਹਾਂਜੀ ਭਾਜੀ, ਕਿਤੇ ਆਪਣਾ ਨਾਮ ਦੱਸ ਦਿਓ ਤੇ ਅੱਜ ਕੈਂਪ ਲਗਾਇਆ, ਇਹਦੇ ਕੈਂਪ ਸੰਬੰਧੀ ਦੱਸ ਦਿਓ, ਕਿੰਨਾ ਵੱਲੋਂ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਤਾਰਾਂ ਅਗਸਤ ਦਿਨ ਸ਼ਨੀਵਾਰ ਹੈ ਜੀ। ਅੱਜ ਅੱਜ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਵਾ ਸਾਡੇ ਮਾਨਵਤਾ ਸੇਵਾ ਬਿਰਧ ਆਸ਼ਰਮ ਵਿੱਚ ਲਗਾਇਆ ਗਿਆ ਵਾ। ਇਹ ਕੈਂਪ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪੀਟਲ ਧਾਰੀਵਾਲ ਦੇ ਸਹਿਯੋਗ ਨਾਲ ਲਗਾਇਆ ਗਿਆ ਵਾ, ਜਿਹਦੇ ਵਿੱਚ ਅਰੋੜਾ ਹਸਪੀਟਲ ਜਲੰਧਰ, ਉਹਨਾਂ ਦੇ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਆਈ ਆ ਤੇ ਅੱਜ ਸਾਡੇ ਕੋਲ ਕਰੀਬਨ ਡੇਢ ਸੌ ਦੇ ਕਰੀਬ ਜਿਹੜੇ ਸਾਡੇ ਕੋਲ ਓਪੀਡੀ ਚੈੱਕ ਹੋਈ ਪੇਸ਼ੈਂਟ ਆਏ ਨੇ ਜਿਹੜੇ ਲੋੜਵੰਦ ਸੀ, ਔਰ ਬੜੇ ਸੁਚੱਜੇ ਢੰਗ ਨਾਲ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਔਰ ਉਹਨਾਂ ਨੂੰ ਜਿਹੜੀ ਅਹ, ਜਿਹੜਾ ਉਹਨਾਂ ਦਾ ਬਣਦਾ ਇਲਾਜ ਆ, ਦਵਾਈ ਦਾਰੂ ਜਾਂ ਜਿਨ੍ਹਾਂ ਦੇ ਲੈਂਜ ਪੈਣੇ ਆ, ਉਹਨਾਂ ਸਾਰਿਆਂ ਨੂੰ ਡਿਟੇਲ ਵਾਈਜ਼ ਦੱਸਿਆ ਵੀ ਤੁਹਾਡਾ ਇਸ ਤਰੀਕ ਨੂੰ ਤੁਹਾਡਾ ਇਲਾਜ ਹੋਏਗਾ ਜੀ।
ਇਹ ਜਿਹੜਾ ਚੈਰੀਟੇਬਲ ਹਸਪਤਾਲ ਵੱਲੋਂ ਕੈਂਪ ਲਗਾਇਆ ਗਿਆ, ਉਹ ਬਾਅਦ ਵਿੱਚ ਉੱਥੇ ਚੈੱਕ ਵੀ ਕਰਦੇ ਨੇ ਡਾਕਟਰ?
ਹਾਂਜੀ, ਇਹ ਜਿਹੜੇ ਆਪਣਾ ਅੱਜ ਇਹਨਾਂ ਚੋਂ ਪੇਸ਼ੈਂਟ ਨਿਕਲਣਗੇ, ਉਹਨਾਂ ਸਾਰਿਆਂ ਨੂੰ ਸੋਮਵਾਰ ਉੱਥੇ ਹਸਪੀਟਲ ਸੱਦਿਆ ਜਾਏਗਾ, ਕਿਉਂਕਿ ਉੱਥੇ ਬਹੁਤ ਬਰੀਕੀ ਨਾਲ ਉਹ ਮਸ਼ੀਨਾਂ ਵੱਡੀਆਂ ਨੇ, ਉੱਥੋਂ ਚੈੱਕਅਪ ਕਰਕੇ ਫਿਰ ਜਿਨ੍ਹਾਂ ਦਾ ਇਲਾਜ ਹੋਏਗਾ ਜਾਂ ਆਪਰੇਸ਼ਨ ਹੋਣ ਵਾਲਾ ਆਪਰੇਸ਼ਨ ਹੋਏਗਾ ਔਰ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਹੋਣਗੇ ਉਹ ਲੈਂਜ ਪੈਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਵੱਧ ਤੋਂ ਵੱਧ ਇੱਥੇ ਪਹੁੰਚੇ ਨੇ ਔਰ ਇਸ ਕੈਂਪ ਦਾ ਲਾਹਾ ਲਿਆ ਵਾ। ਸਮੁੱਚੀ ਪ੍ਰਬੰਧਕ ਕਮੇਟੀ, ਨਿਸ਼ਕਾਮ ਕੀਰਤਨੀ ਫਾਊਂਡੇਸ਼ਨ ਜਿਹੜੀ ਜਥਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਔਰ ਇਸ ਕੈਂਪ ਦੇ ਵਿੱਚ ਅਹ, ਵੱਧ ਤੋਂ ਵੱਧ ਜਿਹੜੇ ਸਾਡੇ ਪੇਸ਼ੈਂਟ ਪਹੁੰਚੇ ਨੇ। ਧੰਨਵਾਦ ਜੀ।